ਇਹ ਪਹਿਲਾਂ ਜੀ ਇਹਦੀਆਂ ਅੱਖਾਂ ਲਾਲ ਹੋਈਆਂ, ਅਸੀਂ ਸਮਝਿਆ ਕਿ ਅੱਖਾਂ ਦੁਖਣੀਆਂ ਆਈਆਂ। ਅਸੀਂ ਦਵਾਈ ਪਾਈ, ਡਾਕਟਰਾਂ ਨੂੰ ਦਿਖਾਇਆ, ਉਹ ਕਹਿੰਦੇ ਇਨਫੈਕਸ਼ਨ ਹੈਗੀ ਆ। ਪਹਿਲਾਂ ਨਿਕਲੇ ਗੋਲ ਗੋਲ ਬੰਟੇ ਚਾਂਦੀ ਵਾਂਗੂ ਲਿਸ਼ਕਦੇ, ਤੇ ਉਹ ਮੈਂ ਚੁੱਕ ਕੇ ਬਾਹਰ ਸੁੱਟ ਦਿੱਤੇ। ਨਾ ਮੇਰੀ ਬਹੂ ਨੂੰ ਵਿਸ਼ਵਾਸ ਆਵੇ, ਨਾ ਮੇਰੇ ਬੇਟੇ ਨੂੰ ਆਵੇ, ਨਾ ਮੇਰੇ ਆਦਮੀ ਨੂੰ ਆਵੇ। ਮੈਂ ਆਪਣਾ ਆਦਮੀ ਖਿੱਚਿਆ, ਉੱਠ ਕੇ ਦੇਖੋ, ਮੈਨੂੰ ਕਹਿੰਦੇ ਦਵਾਈ ਪਾ ਦੇ। ਮੈਂ ਕਿਹਾ ਦੇਖੋ ਕੀ ਨਿਕਲ ਰਿਹਾ, ਇਹ ਕੀ ਨਿਕਲ ਰਿਹਾ ਕੀੜੇ ਵਾਂਗੂ।
ਆ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਸਕਿਟ ਦਾ ਪੇਪਰ ਹੈ, ਇਹ ਹੈ ਨਾ, ਇੱਕ ਪਾਰਲੇ ਲਿਖਿਆ ਹੋਇਆ, ਮਨੈਕੋ ਲਿਖਿਆ ਹੋਇਆ ਬਿਸਕਿਟ ਦਾ ਪੇਪਰ ਹੈ। ਇਹ ਕਹਿੰਦੇ ਨੇ ਕਿ ਡੱਬੀ ਚੋਂ ਜਿਹੜਾ ਸਮਾਨ ਨਿਕਲਿਆ ਹੋਇਆ ਹੈ, ਇਹ ਤੁਹਾਡੀ ਅੱਖਾਂ ਚੋਂ ਨਿਕਲਿਆ?
ਅੱਖਾਂ 'ਚੋਂ ਨਿਕਲਿਆ, ਅੱਖਾਂ 'ਚ।
ਪੇਨ ਹੋ ਰਹੀ ਅੱਖ 'ਚ, ਤੇ ਮੇਰੇ ਸਾਹਮਣੇ ਉਹਨਾਂ ਨੇ ਇਹਦੀ ਜੋ ਆਈਸ ਚੈੱਕ ਕੀਤੀ ਤਾਂ ਆਈਸ ਦੇ ਥੱਲੋਂ ਇੱਥੋਂ ਇਹਨੇ ਇੱਕ ਵਾਈਟ ਰੰਗ ਦਾ ਪਹਿਲਾਂ ਪਲਾਸਟਿਕ ਨਿਕਲਿਆ ਛੋਟਾ ਜਿਹਾ।
ਅੰਦਰ ਵੜੀ ਹੈ ਮੂਰਤੀ ਹੈ, ਅੰਦਰ ਵੜਿਆ।
ਹਾਲੇ ਵੀ ਦਰਦ ਹੋ ਰਹੀ ਹੈ?
ਦਰਦ ਹੋ ਰਹੀ ਹੈ ਯਾਰ।
ਅਸੀਂ ਕਈਆਂ ਤੋਂ ਮਤਲਬ ਕਿ ਪਤਾ ਕੀਤਾ ਆ ਤੇ ਬਹੁਤ ਦੂਰ ਦੂਰ ਤੱਕ ਵੀ ਇਹ ਹੈ ਕੀ ਚੀਜ਼ ਆ, ਲੇਕਿਨ
ਮੈਂ ਇੰਨੀ ਪਰੇਸ਼ਾਨ ਹੈਗੀ ਕਿ ਮੈਂ ਕਹਿੰਦੀ ਮੇਰੀ ਕੋਈ ਨਾ ਕੋਈ ਇਸ ਚੀਜ਼ ਨੂੰ ਹੈਲਪ ਕਰੇ ਕਿ ਮੇਰਾ ਬੱਚਾ ਠੀਕ ਹੋ ਜਾਵੇ, ਅੰਧਾ ਨਾ ਹੋਵੇ। ਤੇ ਮੇਰੇ ਮੁੰਡੇ ਨੇ ਕਿਹਾ ਕਿ ਮੰਮੀ ਸੁੱਟੋ ਮਤ, ਇਹਨਾਂ ਨੂੰ ਇਕੱਠਾ ਕਰੋ।
ਤੁਸੀਂ ਦੱਸਿਆ ਸੀ ਕਿ ਇਹ ਸਿੱਧਾ ਹੈ ਬੱਚਾ ਹੈ?
ਹਾਂਜੀ।
ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀ?
ਨਹੀਂ, ਇਹ ਦੌਰੇ ਪੈਣ ਲੱਗ ਪਈ ਸੀਗੀ, ਦਵਾਈ ਪਾਣ ਲੱਗੀ ਤੇ ਮੈਨੂੰ ਉਹ ਚੀਜ਼ ਨਜ਼ਰ ਆ। ਫਿਰ ਮੈਂ ਬੰਟਾ।
ਚੀਜ਼ ਨਜ਼ਰ ਆਈ?
ਅਸੀਂ ਦਵਾਈ ਪਾਉਂਦੇ ਰਹੇ, ਦਵਾਈ ਪਾਉਣ ਦੇ ਬਾਵਜੂਦ ਅੱਜ ਲਾਲ ਕੱਲ ਲਾਲ, ਇੰਨੇ ਇੰਨੇ ਕਾਗਜ਼ ਇਧਰੋਂ ਨਿਕਲਣ ਲੱਗੇ, ਇਧਰੋਂ ਨਿਕਲਣ ਲੱਗੇ।
ਵਗੈਰਾ ਦੇ ਦਿੰਦੇ ਸੀਗੇ ਵੀ ਆਹ ਖਾਓ, ਆਹ ਖਾਓ, ਤੇ ਬਟ ਉਹਦੇ ਨਾਲ ਕੋਈ ਆਰਾਮ ਨਹੀਂ ਆਇਆ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਇੱਕ ਵੀਡੀਓ ਸਾਡੇ ਕੋਲ ਆਈ ਸੀ, ਜਿਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਦੀ ਅੱਖ ਦੇ ਵਿੱਚੋਂ ਕੱਚ ਅਤੇ ਹੋਰ ਪਲਾਸਟਿਕ ਜਿਹੜਾ ਕਿ ਨਿਕਲਦਾ ਦਿਖਾਈ ਦਿੰਦਾ। ਸੋ ਉਸ ਵੀਡੀਓ ਦੀ ਪੁਸ਼ਟੀ ਕਰਨ ਤੋਂ ਬਾਅਦ ਸਾਡਾ ਚੈਨਲ ਹੈ ਜਿਹੜਾ ਕਿ Ludhiana ਦੇ ਹੈਬੋਵਾਲ ਪੁੱਜਿਆ, ਜਿੱਥੇ ਕਿ ਉਸ ਨੌਜਵਾਨ ਦੀ ਮਾਤਾ ਮੇਰੇ ਨਾਲ ਹੈ ਤੇ ਉਹ ਨੌਜਵਾਨ ਵੀ ਮੇਰੇ ਨਾਲ ਹੈ, ਜਿਸ ਦੀ ਅੱਖ ਦੇ ਵਿੱਚੋਂ ਕੱਚ ਅਤੇ ਹੋਰ ਸਮਾਨ ਹੈ ਜਿਹੜਾ ਕਿ ਨਿਕਲ ਰਿਹਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਬੰਟੇ ਨਿਕਲ ਰਿਹਾ ਮਾਤਾ ਦਾ ਕਹਿਣਾ। ਡੱਬੀ ਹੱਥ ਦੇ ਵਿੱਚ ਫੜੀ ਹੋਈ ਹੈ, ਦਿਖਾਵਾਂਗੇ ਜ਼ਰੂਰ ਕਿ ਕੀ ਨਿਕਲ ਰਿਹਾ। ਸਭ ਤੋਂ ਪਹਿਲਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਤੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਲੜਕੇ ਦੀ ਅੱਖ ਦੇ ਵਿੱਚੋਂ ਕੱਚ ਨਿਕਲ ਰਿਹਾ ਹੈ।
ਇਹ ਪਹਿਲਾਂ ਜੀ ਇਹਦੀਆਂ ਅੱਖਾਂ ਲਾਲ ਹੋਈਆਂ, ਅਸੀਂ ਸਮਝਿਆ ਕਿ ਅੱਖਾਂ ਦੁਖਣੀਆਂ ਆਈਆਂ। ਅਸੀਂ ਦਵਾਈ ਪਾਈ, ਡਾਕਟਰਾਂ ਨੂੰ ਦਿਖਾਇਆ, ਉਹ ਕਹਿੰਦੇ ਇਨਫੈਕਸ਼ਨ ਹੈਗੀ ਆ। ਉੱਥੋਂ ਇਨਫੈਕਸ਼ਨ ਦੇ ਬਾਅਦ ਇਹ ਤੀਜਾ ਹਫਤਾ ਆ ਗਿਆ। ਪਹਿਲਾਂ ਨਿਕਲੇ ਗੋਲ ਗੋਲ ਬੰਟੇ ਚਾਂਦੀ ਵਾਂਗੂ ਲਿਸ਼ਕਦੇ, ਤੇ ਉਹ ਮੈਂ ਚੁੱਕ ਕੇ ਬਾਹਰ ਸੁੱਟ ਦਿੱਤੇ। ਮੈਨੂੰ ਨਹੀਂ ਪਤਾ ਸੀ ਇਸ ਚੀਜ਼ ਦਾ। ਫਿਰ ਉਸ ਤੋਂ ਬਾਅਦ ਦੇ ਵਿੱਚ ਨਿਕਲੇ ਮੱਛੀ ਦੇ ਚਾਨਣੇ ਵਾਂਗੂ, ਉਹ ਵੀ ਮੈਂ ਸੁੱਟਤਾ। ਫਿਰ ਪਰਸੋਂ ਰਾਤ ਨੂੰ ਮੈਂ ਪਰੇਸ਼ਾਨ ਹੋ ਗਈ ਬਹੁਤ ਜ਼ਿਆਦਾ। ਫਿਰ ਮੇਰੀ ਬਹੂ ਨੇ
ਅੱਛਾ ਮਾਤਾ ਜੀ, ਪਹਿਲੇ ਇਹ ਦੱਸੋ ਕਿ ਕਿਹੜੇ ਡਾਕਟਰ ਕੋਲ ਦਿਖਾਇਆ ਸੀ ਤੁਸੀਂ?
ਅਸੀਂ ਜੋਤੀ ਕੇ ਅੰਦਰ। ਹਾਂਜੀ।
ਤੇ ਡਾਕਟਰ ਨੇ ਕੀ ਕਿਹਾ, ਦਵਾਈ ਦਿੱਤੀ?
ਹਾਂਜੀ, ਦਵਾਈਆਂ ਦਿੱਤੀਆਂ, ਮੈਂ ਤੁਹਾਨੂੰ ਦਿਖਾ ਸਕਦੀ ਆ। ਟਿਊਬ ਦਿੱਤੀ, ਦਵਾਈਆਂ ਪਾਣ ਨੂੰ ਦਿੱਤੀਆਂ, ਤੇ ਉਹ ਕਹਿੰਦੇ ਵੀ ਇਨਫੈਕਸ਼ਨ ਹੈਗੀ ਆ।
ਜੀ। ਤੁਹਾਡੇ ਪਰਿਵਾਰ ਚੋਂ ਪਹਿਲਾਂ ਵੀ ਕਦੇ ਨਾ ਕਿਸੇ ਨੇ?
ਨਹੀਂ ਜੀ, ਨਹੀਂ ਜੀ, ਮੇਰਾ ਪਰਿਵਾਰ ਬਹੁਤ ਸਾਫ ਸੁਥਰਾ, ਕੋਈ ਐਸੀ ਬਾਤ ਨਹੀਂ। ਇਹ ਵੀ ਸਾਫ ਸੁਥਰਾ, ਨਹਾ ਧੋ ਕੇ ਬੜਾ ਦਿਨ ਦਾ। ਇਹ ਅੱਖਾਂ ਤੇ ਫਿਰ ਮੈਂ ਦਵਾਈ ਪਾਣ ਲੱਗੀ ਤੇ ਮੈਨੂੰ ਉਹ ਚੀਜ਼ ਨਜ਼ਰ ਆਈ। ਫਿਰ ਮੈਂ ਬੰਟਾ।
ਕਿਹੜੀ ਚੀਜ਼ ਨਜ਼ਰ ਆਈ? ਜੀ।
ਉਹ ਮੈਂ ਤੁਹਾਨੂੰ ਦੱਸਾਂ, ਮੈਂ ਸੁੱਟ ਦਿੱਤਾ। ਫਿਰ ਪਰਸੋਂ ਮੇਰੀ ਬਹੂ ਨੇ ਤੇ ਮੇਰੇ ਮੁੰਡੇ ਨੇ ਕਿਹਾ ਕਿ ਮੰਮੀ, ਸੁੱਟੋ ਮਤ, ਇਹਨਾਂ ਨੂੰ ਇਕੱਠਾ ਕਰੋ।
ਜੀ, ਇਹ ਡੱਬੀ ਦੇ ਵਿੱਚ ਤੁਸੀਂ ਉਹ ਸਮਾਨ ਇਕੱਠਾ
ਹਾਂ, ਇਹ ਪਰਸੋਂ ਦਾ ਇਕੱਠਾ ਕੀਤਾ ਮੈਂ, ਜ਼ਿਆਦਾ ਸੇ ਹਾਰ ਗਈ ਮੈਂ। ਔਰ ਡਾਕਟਰਾਂ ਤੇ ਔਰ ਤੁਹਾਡੇ ਭਾਈਆਂ ਤੇ ਮੇਰੀ ਇਹ ਬੇਨਤੀ ਹੈ ਕਿ ਮੇਰੇ ਬੱਚੇ ਦੀ ਹੈਲਪ ਕੀਤੀ ਜਾਵੇ।
ਕੀ ਹੋਇਆ ਕੀ ਮਾਤਾ ਜੀ ਬੱਚੇ ਨੂੰ?
ਇਹ ਬਸ ਅੱਖਾਂ ਹੀ ਲਾਲ ਹੋਈਆਂ ਸੁਰਤੀ। ਮਹੀਨਾ ਹੋ ਗਿਆ, ਅਸੀਂ ਦਵਾਈ ਪਾਉਂਦੇ ਰਹੇ। ਦਵਾਈ ਪਾਉਣ ਦੇ ਬਾਵਜੂਦ ਅੱਜ ਲਾਲ, ਕੱਲ ਲਾਲ, ਇੰਨੇ ਇੰਨੇ ਕਾਗਜ਼ ਇਧਰੋਂ ਨਿਕਲਣ ਲੱਗੇ, ਇਧਰੋਂ ਨਿਕਲਣ ਲੱਗੇ। ਮੈਂ ਹੱਥਾਂ ਨਾਲ ਕੱਢਦੀ ਰਹੀ। ਹੁਣ ਹੈ ਮਾੜਾ ਜਿਹਾ ਫਸਿਆ ਹੋਇਆ ਪਿੱਛੇ, ਪਰ ਉਹ ਚਿੱਟੇ ਰੰਗ ਦਾ, ਪਰ ਉਹ ਨਿਕਲਦਾ ਨਹੀਂ ਪਿਆ ਮੇਰੇ ਕੋਲੋਂ।
ਜੀ, ਕੀ ਉਮਰ ਕਿੰਨੀ ਬੱਚੇ ਦੀ?
ਬੱਚੇ ਨੂੰ 40 ਸਾਲ ਲੱਗਾ ਹੋਇਆ।
ਜੀ, 40ਵਾਂ ਸਾਲ ਲੱਗਾ।
ਹਾਂਜੀ।
ਜੀ, ਤੁਸੀਂ ਜਿਵੇਂ ਕਿ ਮੈਂ ਗੱਲਬਾਤ ਕੀਤੀ ਤੁਹਾਡੇ ਨਾਲ, ਤੁਸੀਂ ਦੱਸਿਆ ਸੀ ਕਿ ਇਹ ਸਿੱਧਾ ਹੈ ਬੱਚਾ ਹੈ।
ਹਾਂਜੀ।
ਜੀ, ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀ?
ਨਹੀਂ, ਇਹ ਦੌਰੇ ਪੈਣ ਲੱਗ ਪਈ ਸੀਗੀ। ਫਿਰ ਅਸੀਂ ਦਿਆਨੰਦ ਡਾਕਟਰ ਦੇ ਮਹਾਜਨ ਤੇ ਅਸੀਂ ਦਵਾਈ ਕਰਦੇ ਸੀਗੇ। ਉਦੋਂ ਤੋਂ 4-5 ਸਾਲ ਹੋ ਗਏ, ਦੌਰਾ ਨਹੀਂ ਪਿਆ ਕੋਈ ਵੀ। ਦਵਾਈ ਦਿੰਦੇ ਆ, ਉਹਨਾਂ ਨੇ ਕਿ ਡੇਲੀ ਦੇਣੀ ਹੈ, ਦਿੰਦੇ ਆ। ਤਾਂ ਉਹ ਵੀ ਠੀਕ ਸਾਫ ਸੁਥਰਾ ਕਰਦਾ, ਕੰਮ ਕਾਰ ਸਭ ਕੁਝ ਕਰਦਾ, ਦੇਖ ਸੁਣ ਸਭ ਕਰਦਾ, ਮੇਰੇ ਨਾਲ ਰਹਿੰਦੇ 24 ਘੰਟੇ। ਪਰ ਇਹ ਹੈਗਾ ਵੀ ਇਹਨੂੰ ਦੁੱਖ ਕਿਉਂ ਇੰਨਾ ਜ਼ਿਆਦਾ ਆ ਰਿਹਾ? ਮੇਰੀ ਹੈਲਪ ਕੀਤੀ ਜਾਏ ਡਾਕਟਰਾਂ ਵੱਲੋਂ, ਫਿਰ ਤੁਹਾਡੇ ਭਾਈਆਂ ਵਾਂਗੂ ਵੀ, ਸਾਰਿਆਂ ਵਾਂਗੂ।
ਜੀ, ਆ ਡੱਬੀ ਜਿਹੜੀ ਤੁਹਾਡੇ ਹੱਥ ਦੇ ਵਿੱਚ ਹੈ, ਇਹਦੇ ਚ ਦੇਖਦੇ ਆ ਜੀ, ਇਹ ਉਹ ਡੱਬੀ ਹੈ ਜਿਹੜਾ ਸਮਾਨ ਕਹਿੰਦੇ ਨੇ ਕਿ ਇਸ 40 ਸਾਲਾ ਨੌਜਵਾਨ ਦੀ ਅੱਖਾਂ ਦੇ ਵਿੱਚੋਂ ਨਿਕਲਿਆ। ਇੱਕ ਵਾਰੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਸਾਰਾ ਸਮਾਨ।
ਗੱਤਾ ਵੀ, ਗੱਤਾ ਨਿਕਲਦਾ ਨਾਲ ਲਿਖੇ ਕਾਗਜ਼ ਨਿਕਲਦੇ ਨਾਲ। ਆ ਸਾਰਾ ਅੱਖਾਂ ਦੇ ਵਿੱਚੋਂ ਕੱਢਿਆ। ਆਹ ਦੇਖੋ, ਆਹ ਸਾਰਾ ਕੁਛ ਅੱਖਾਂ 'ਚ ਹੋਇਆ।
ਇਹ ਅੱਖਾਂ ਚੋਂ ਹੀ ਕੱਢਿਆ?
ਹਾਂਜੀ, ਵਿੱਚੋਂ ਮੈਂ ਪਹਿਲੇ 2 ਹਫ਼ਤੇ ਸੁੱਟਦੀ ਰਹੀ, ਪਰ ਮੇਰੀ ਵਹੁਟੀ ਨੇ ਔਰ ਮੇਰੇ ਲੜਕੇ ਨੇ ਕਹਾ ਕਿ ਮੰਮੀ, ਸੁੱਟੋ ਮਤ।
ਇਹਦੇ ਵਿੱਚ ਤੁਸੀਂ ਕਿਹਾ ਕਿ ਕੋਈ ਬੰਟੇ ਵੀ ਤੇ ਕੋਈ
ਉਹ ਪਹਿਲੇ ਨਿਕਲੇ, ਉਹ ਮੈਂ ਸੁੱਟ ਚੁੱਕੀ ਸੀ, ਮੇਰੇ ਕੋ ਨਹੀਂ ਪਤਾ ਥਾ ਇਸ ਬਾਤ ਦਾ। ਫਿਰ ਮੇਰੇ ਬਹੂ ਨੇ ਤੇ ਮੇਰੇ
ਨਾਲ ਦੀ ਨਾਲ ਤੁਹਾਨੂੰ ਸਕਰੀਨ ਤੇ ਉਹ ਵੀਡੀਓ ਵੀ ਦਿਖਾ ਰਹੇ ਹਾਂ, ਜਿਸ ਵੀਡੀਓ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਕਿ ਅੱਖਾਂ ਦੇ ਵਿੱਚੋਂ ਸਮਾਨ ਕੱਢਿਆ ਜਾ ਰਿਹਾ। ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਔਰ ਇਸ 40, ਇਹ ਨਾਮ ਕੀ ਹੈ ਲੜਕੇ ਦਾ?
ਹੈਪੀ।
ਹੈਪੀ। ਅੱਛਾ, ਕਦੇ ਇਦਾਂ ਹੋਇਆ ਮਾਤਾ ਜੀ, ਹੈਪੀ ਨੇ ਕੋਈ ਚੀਜ਼ ਖਾਣੀ ਹੋਵੇ, ਜਿਵੇਂ ਤੁਸੀਂ ਕਹਿੰਦੇ ਹੋ ਸਿੱਧਰਾ ਹੈ, ਤੇ ਉਹ ਲਿਫਾਫੇ ਸਮੇਤ ਖਾ ਲੈਂਦਾ?
ना जी, ना जी, खाना भी साफ सुथरा खाएगा। ऐसे कोई मैला कचैला हो गया, छोड़ देगा, नहीं खाएगा।
ਜੀ, ਜਿਹੜੇ ਤੁਸੀਂ ਪੇਪਰ ਦਿਖਾ ਰਹੇ ਹੋ ਨਾ, ਕਿਉਂਕਿ ਇਹਨਾਂ ਤੇ ਇਹ ਜਿਹੜੇ ਕਿ ਆਮ ਅਸੀਂ ਘਰਾਂ ਦੇ ਵਿੱਚ ਬਿਸਕੁਟ ਲੈ ਕੇ ਆਉਂਦੇ ਆ, ਬਿਸਕੁਟ ਮਨੈਕੋ ਦਾ ਪੇਪਰ, ਇਹ ਮੈਗੀ ਦਾ, ਇਹ ਛੋਟੇ ਛੋਟੇ ਪੇਪਰ, ਉਹ ਪੇਪਰ ਨੇ, ਹੈਨਾ? ਇਹ ਪੇਪਰ ਆ ਲਿਮਕੇ ਦਾ ਜਾਂ ਕਿਸੇ ਕੋਕਾ ਦੀ ਬੋਟਲ ਦਾ, ਹਾਂਜੀ।
ਆ ਗੱਤਾ, ਆ ਗੱਤਾ।
ਆ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਸਕਿਟ ਦਾ ਪੇਪਰ ਹੈ ਇਹ, ਹੈ ਨਾ?
ਇਹ ਗੱਤਾ।
ਇੱਕ ਪਾਰਲੇ ਲਿਖਿਆ ਹੋਇਆ, ਮਨੈਕੋ ਲਿਖਿਆ ਹੋਇਆ ਬਿਸਕਿਟ ਦਾ ਪੇਪਰ ਹੈ।
ਪਹਿਲੇ ਬੰਟੇ ਨਿਕਲੇ, ਫਿਰ ਮੱਛੀ ਦੇ ਚਾਨੇ ਨਿਕਲੇ, ਉਹ ਸੁੱਟੇ ਮੈਂ। ਫਿਰ ਉਹ ਤੋਂ ਬਾਅਦ ਦੋ ਤਿੰਨ ਚੀਜ਼ਾਂ ਹੋਰ ਨਿਕਲੀਆਂ। ਮੈਨੂੰ ਨਹੀਂ ਪਤਾ ਸੀਗਾ। ਜੇ ਮੇਰਾ ਮਤਲਬ ਮੁੰਡਾ ਨਹੀਂ ਕਹਿੰਦਾ ਵੀ ਤੁਸੀਂ ਮੰਮੀ ਨਾ ਸੁੱਟੋ, ਤਾਂ ਮੈਂ ਇਹ ਵੀ ਸੁੱਟੇ ਜਾਣਾ ਸੀ। ਮੈਨੂੰ ਪਤਾ ਨਹੀਂ ਸੀ, ਮੈਂ ਅਣਜਾਣ ਹੈ। ਤੇ ਮੇਰਾ ਬੱਚਾ ਹੈ, ਇਹਦੀ ਮੇਰੀ ਮੈਂ ਹੈਲਪ ਮੰਗਣਾ ਚਾਹੁੰਦੀ, ਇਹ ਠੀਕ ਹੋਣਾ ਚਾਹੀਦਾ।
ਸੋ ਬੱਚੇ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕਹਿੰਦੇ ਨੇ ਕਿ ਥੋੜਾ ਜਿਹਾ ਜਿਹੜਾ ਕਿ ਦੇਖ ਸਮਝ ਤਾਂ ਸਕਦਾ ਬੱਚਾ, ਬਟ ਸਿੱਧਰਾ ਕਹਿ ਰਹੇ ਨੇ ਆਂਟੀ ਜੀ ਕਿ ਸਿੱਧਰਾ ਲੜਕਾ ਹੈ ਜਿਹੜਾ ਕਿ। ਗੱਲਬਾਤ ਕਰਦੇ ਇਸ ਦੇ ਨਾਲ।
ਹੈਪੀ ਹੈ।
ਕੀ ਨਾਮ ਕੀ ਤੁਹਾਡਾ?
ਹੈਪੀ।
ਹੈਪੀ। ਹੈਪੀ, ਅੱਖਾਂ 'ਚ ਤਕਲੀਫ ਕਿੰਨੀ ਹੋ ਰਹੀ ਹੈ?
ਇਹ ਅੱਖਾਂ 'ਚ ਹੋਈ ਹੈ।
ਹੈਂ?
ਅੱਖਾਂ 'ਚ ਹੋਈ ਹੈ।
ਜ਼ਿਆਦਾ ਦਰਦ ਹੋ ਰਹੀ ਹੈ?
ਦਰਦ ਹੋ ਰਹੀ ਜ਼ਿਆਦਾ।
ਅੱਛਾ, ਮਤਲਬ ਕਦੇ ਇਦਾਂ ਕੋਈ ਰੈਪਰ ਦੇ ਨਾਲ ਕੋਈ ਚੀਜ਼ ਖਾਧੀ ਤੁਸੀਂ?
ਨਹੀਂ ਖਾਧੀ ਇਹਨੂੰ।
ਖਾਧੀ ਕਿਸੇ ਕੋਈ ਚੀਜ਼ ਖਾਧੀ ਸੀਗੀ।
ਭੋਲਾ ਹੈ ਬਹੁਤ ਹੀ।
ਖਾਧੀ ਹੈ, ਕੋਈ ਚੀਜ਼ ਖਾਧੀ ਹੈ।
ਕੀ ਖਾਧਾ? ਰੋਟੀ?
ਹੈਂ?
ਰੋਟੀ ਖਾਧੀ? ਕੀ ਖਾਧਾ?
ਹੈਂ?
ਉਹ ਦੱਸ ਕੀ ਖਾਧਾ ਸਵੇਰੇ?
ਰੋਟੀ ਖਾਧੀ ਹੈ।
ਕਿਹਦੇ ਨਾਲ ਖਾਧੀ ਰੋਟੀ?
ਬਿਸਕੁਟ ਖਾਧੇ ਕੱਲ੍ਹ।
ਅੱਛਾ, ਮੰਮੀ ਕਹਿੰਦੇ ਪਏ ਨੇ, ਇਹ ਕਹਿੰਦੇ ਨੇ ਕਿ ਡੱਬੀ ਚੋਂ ਜਿਹੜਾ ਸਮਾਨ ਨਿਕਲਿਆ ਹੋਇਆ ਹੈ, ਇਹ ਤੁਹਾਡੀ ਅੱਖਾਂ ਚੋਂ ਨਿਕਲਿਆ
ਬਿਸਕੁਟ ਖਾਧੇ ਆ।
ਅੱਖਾਂ 'ਚੋਂ ਨਿਕਲਿਆ।
ਹੈ?
ਅੱਖਾਂ 'ਚੋਂ।
ਕਿਹਨੇ ਕੱਢਿਆ ਸੀ ਇਹ?
ਇਹ ਨੇ ਕੱਢਿਆ।
ਮੰਮੀ ਨੇ ਕੱਢਿਆ ਸੀ?
ਹਾਂ।
ਕਿੱਦਾਂ ਕਿੱਦਾਂ ਦਰਦ ਹੁੰਦੀ ਸੀ ਕਿ?
ਦਰਦ ਹੁੰਦੀ ਸੀ, ਮੋਤੀ ਬੜੀ ਅੰਦਰ ਵੜ ਗਈ ਸੀ, ਅੰਦਰ ਵੜੀ ਹੈ ਮੋਤੀ, ਅੰਦਰ ਵੜਿਆ।
ਹਲੇ ਵੀ ਦਰਦ ਹੋ ਰਹੀ ਹੈ?
ਦਰਦ ਹੋ ਰਹੀ ਹੈ ਜ਼ਿਆਦਾ।
ਕਿਹੜੀ ਅੱਖ ਚ ਹੋ ਰਹੀ?
ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਪਤਾ ਲੱਗਦਾ ਹੈ? ਕਿੰਨੇ ਕੁ ਦਿਨ ਹੋ ਗਏ, ਹਫਤਾ ਹੋ ਗਿਆ?
ਹਫ਼ਤਾ ਨਹੀਂ ਹੋ ਗਿਆ ਬੇਟਾ, ਤੀਜਾ ਹਫ਼ਤਾ ਹੋ ਗਿਆ ਸਮਾਨ ਨਿਕਲਦੇ ਨੂੰ, ਮੈਂ ਤੁਹਾਨੂੰ ਦੱਸੀ ਜਾ ਰਹੀ ਆ।
ਹਾਂਜੀ।
ਤੇ ਮਹੀਨਾ ਹੋ ਗਿਆ ਇਹਦੀਆਂ ਅੱਖਾਂ ਦੁਖਦੀਆਂ ਨੂੰ, ਲਾਲਗੀ ਨੂੰ।
ਹਾਂਜੀ।
ਤੇ ਲਾਲਗੀ ਤੋਂ ਬਾਅਦ ਜਿਸ ਵੇਲੇ ਮੈਂ ਦਵਾਈ ਉਹ ਡਾਕਟਰਾਂ ਦੀ ਪਾਉਣ ਲੱਗੀ ਆ, ਫਿਰ ਆਹ ਚੀਜ਼ ਨਿਕਲਣਾ ਸ਼ੁਰੂ ਹੋ ਗਈ, ਬੰਟੇ ਵਗੈਰਾ ਸਾਰਾ ਕੁਛ ਜਿਹੜਾ ਮੈਂ ਤੁਹਾਨੂੰ ਦੱਸ ਚੁੱਕੀ ਆ ਪਹਿਲਾਂ, ਬਲਕਿ ਉਹ ਚੀਜ਼ ਫਿਰ ਮੈਂ ਜਦੋਂ ਸੁੱਟਣ ਤੇ ਇਹਨਾਂ ਨੂੰ ਦਿਖਾਏ, ਆਪਣਾ ਬਹੂ ਬੇਟੇ ਨੂੰ ਦਿਖਾਈ ਕਿ ਬੇਟਾ ਤੁਸੀਂ ਅੰਦਰ ਆਓ ਦੇਖੋ।
ਜੀ।
ਇਹਨਾਂ ਨੇ ਦੇਖਿਆ ਤੇ ਮੇਰੇ ਲੜਕੇ ਨੇ ਕਹਾ ਕਿ ਮੰਮੀ ਬਾਹਰ ਮਤ ਸੁੱਟੋ, ਮਤ ਸੁੱਟੋ, ਉਹਨੂੰ ਇਕੱਠੇ ਕਰੋ।
ਹਾਂ ਜੀ।
ਮੈਂ ਇਕੱਠੇ ਕੀਤੇ ਕਿ ਦਿਨ 'ਚ ਕਿਤਨੇ ਨਿਕਲਦੇ ਆ। ਇਹ 2 ਦਿਨ ਦੀ ਚੀਜ਼ ਹੈ।
ਜੀ, ਭਾਜੀ ਵੀ ਮੇਰੇ ਨਾਲ ਹੈ। ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬ੍ਰਦਰ ਹੈ?
ਹਾਂਜੀ।
ਜੀ, ਕੀ ਕਿਸ ਤਰ੍ਹਾਂ ਪਤਾ ਲੱਗਿਆ ਸੀ ਤੁਹਾਨੂੰ?
ਮਦਰ ਨੇ ਦੱਸਿਆ ਸਾਨੂੰ।
ਮਦਰ ਨੇ ਦੱਸਿਆ ਸੀ।
ਹਾਂਜੀ।
ਤੇ ਤੁਹਾਡੀ ਵਾਈਫ ਹੈ ਨਾ ਨਾਲ, ਹੈ ਨਾ? ਦੀਦੀ, ਮੰਮਾ ਨੇ ਤੇ ਕੱਢਿਆ ਕਿ ਤੁਸੀਂ ਵੀ ਕੱਢਿਆ?
ਹਾਂਜੀ ਦੀਦੀ, ਮੰਮਾ ਨੂੰ ਸਾਰਿਆਂ ਨਾਲੋਂ ਪਹਿਲਾਂ ਮੰਮਾ ਨੂੰ ਪਤਾ ਲੱਗਾ ਸੀਗਾ ਅਤੇ ਇਹ ਡਿਊਟੀ ਜਾਂਦੇ ਨੇ, ਕਈ ਵਾਰੀ ਮੈਂ ਇਹਨਾਂ ਦੇ ਨਾਲ ਚੱਲ ਜਾਂਦੀ ਹਾਂ ਹੈਲਪ ਕਰਾਉਣ ਨੂੰ।
ਹਾਂਜੀ।
ਹਾਂਜੀ।
ਸਾਨੂੰ ਪਹਿਲਾਂ ਯਕੀਨ ਨਹੀਂ ਹੋਇਆ ਇਸ ਚੀਜ਼ ਬਾਰੇ ਅਤੇ ਐਟਮੋਸ ਅਸੀਂ ਰਾਤ ਨੂੰ ਉੱਪਰ ਬੈਠੇ ਸੀਗੇ ਅਤੇ ਮਦਰ ਨੇ ਆਵਾਜ਼ ਮਾਰੀ ਸਾਡੇ ਸਾਹਮਣੇ, ਕਹਿੰਦੇ ਪੇਨ ਹੋ ਰਹੀ ਅੱਖ 'ਚ, ਅਤੇ ਮੇਰੇ ਸਾਹਮਣੇ ਉਹਨਾਂ ਨੇ ਇਹਦੀ ਜਦੋਂ ਆਈਜ਼ ਚੈੱਕ ਕੀਤੀ ਤਾਂ ਆਈਜ਼ ਦੇ ਥੱਲੋਂ ਇੱਥੋਂ ਇੱਕ ਵਾਈਟ ਰੰਗ ਦਾ ਪਹਿਲਾਂ ਪਲਾਸਟਿਕ ਨਿਕਲਿਆ ਛੋਟਾ ਜਿਹਾ।
ਹਾਂ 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 ਹਾਂ
ਅਸੀਂ ਪਹਿਲਾਂ ਤਾਂ ਇਗਨੋਰ ਕਰਤਾ ਵੀ ਚਲੋ ਨੋਰਮਲ ਸ਼ਾਇਦ ਕਚਰਾ ਵਗੈਰਾ ਕਿਤੇ ਪੈ ਗਿਆ ਹੋਣਾ ਵਾ, ਬਟ ਜੋ ਦੂਜੀ ਤੀਜੀ ਵਾਰੀ ਮਦਰ ਨੇ ਕੱਢਿਆ ਨਾ ਵਿੱਚੋਂ ਦੀ, ਅਸੀਂ ਖੁਦ ਸਸਪੈਂਸ 'ਚ ਰਹਿ ਗਏ ਵੀ ਪ੍ਰੋਬਲਮ ਹੈ ਕੀ ਹੈ।
ਹਾਂ।
ਅਸੀਂ ਕਿੰਨੇ ਦਿਨ ਹੋ ਗਏ, ਅਸੀਂ ਖੁਦ ਟੈਨਸ਼ਨ ਦੇ ਵਿੱਚ ਹੈਗੇ ਹਾਂ ਵੀ ਹਾਂਜੀ ਇਹ ਹੈ ਕੀ ਆ। ਅਸੀਂ ਕਈਆਂ ਤੋਂ ਮਤਲਬ ਕਿ ਪਤਾ ਕੀਤਾ ਆ ਅਤੇ ਬਹੁਤ ਦੂਰ ਦੂਰ ਤੱਕ ਵੀ ਇਹ ਹੈ ਕੀ ਚੀਜ਼ ਆ, ਲੇਕਿਨ ਪਾਪਾ ਨੇ, ਸਹੁਰਾ ਸਾਹਿਬ ਜੀ ਨੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ ਅਤੇ ਮਤਲਬ ਸਾਨੂੰ ਇਸ ਚੀਜ਼ ਦਾ ਮਤਲਬ ਕਿ ਉਹ ਸੀਗਾ ਵੀ ਹਾਂ ਵੀ ਇਹ ਵੈਸੇ ਹੀ ਹੈ ਜਾਂ ਕੁਛ ਵੀ ਹੈ।
ਨਹੀਂ, ਕਦੇ ਇਦਾਂ ਹੋਇਆ ਕਿ ਘਰ ਦੇ ਵਿੱਚ ਜਿਵੇਂ ਤੁਹਾਡੇ ਬ੍ਰਦਰ ਕੋਈ ਪਲਾਸਟਿਕ ਸਮੇਤ ਕੋਈ ਚੀਜ਼ ਖਾ ਲੈਂਦਾ ਹੋਵੇ ਜਾਂ ਕੁਛ ਇਦਾਂ?
ਨਹੀਂ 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 ਨਹੀਂ, ਦੇਖੋ ਇੰਨਾ ਸਿੱਧਾ ਨਹੀਂ ਹੈਗਾ ਇਹ, ਠੀਕ ਹੈ ਕਿ ਨਹੀਂ? ਉੱਦਾਂ ਥੋੜ੍ਹੀ ਜਿਹੀ ਚਲੋ ਇਹਨੂੰ ਨੌਲੇਜ ਹੈਗੀ ਹੈ, ਜ਼ਰੂਰ ਬਿਮਾਰ ਰਹੇ ਬਚਪਨ ਤੋਂ, ਮਗਰ ਇੱਕ ਇਹ ਸਾਫ਼ ਸੁਥਰਾ ਇਨਸਾਨ ਹੈ। ਸਵੇਰੇ 5 ਵਜੇ ਉੱਠ ਕੇ ਨਹਾ ਧੋ ਕੇ ਆਪਣਾ ਰੱਬ ਦਾ ਮੱਥਾ ਟੇਕਣ ਵਾਲਾ। ਜੇ ਤੁਸੀਂ ਰੋਟੀ ਦਿਓਗੇ, ਰੋਟੀ 'ਚ ਕੁਛ ਐਸੀ ਵੀ ਚੀਜ਼ ਦਿਓਗੇ ਨਾ, ਨਹੀਂ ਖਾਏਗਾ ਇਹ।
ਹੂੰ
ਕੋਈ ਐਸੀ ਇਤਨਾ ਵੀ ਨਹੀਂ ਹੈਗਾ ਕੋਈ ਜਿਹੜਾ ਬੰਦਾ ਮੈਡੀਸਿਨ ਆਪ ਕੱਢ ਕੇ, ਗੋਲੀ ਕੱਢ ਕੇ ਆਪ ਖਾ ਸਕਦਾ ਹੈ, ਉਹਨੂੰ ਇੰਨਾ ਵੀ ਪਤਾ ਵੀ ਮੈਂ ਕੀ ਖਾਣਾ ਵਾ। ਅਤੇ ਅਸੀਂ ਤਾਂ ਮੈਨੂੰ ਬਚਪਨ ਤੋਂ ਹੁਣ ਤੱਕ ਕਦੀ ਵੀ ਕੋਈ ਐਸੀ ਪ੍ਰੋਬਲਮ ਦੇਖੀ ਨਹੀਂ ਹੈ, ਇਹ ਅਸੀਂ ਫਸਟ ਟਾਈਮ ਦੇਖੀ ਹੈ, ਸਾਨੂੰ ਤਾਂ ਹੀ ਇਸ ਚੀਜ਼ ਦੀ ਟੈਨਸ਼ਨ ਹੈ।
ਤੇ ਚੰਗੇ ਡਾਕਟਰਾਂ ਨੂੰ ਚੈੱਕ ਕਰਾਉਣ ਦੀ ਕੋਸ਼ਿਸ਼ ਕੀਤੀ, ਡਾਕਟਰ ਕੀ ਕਹਿੰਦੇ ਨੇ?
ਉਹਨਾਂ ਦੇ ਸਮਝ ਦੇ ਵਿੱਚ ਨਹੀਂ ਆਇਆ ਦੀਦੀ, ਅਸੀਂ ਡਾਕਟਰ ਨਾਲ ਵੀ ਗੱਲ ਕੀਤੀ ਹੈ।
ਦਿਖਾਈ ਸੀ ਡਾਕਟਰਾਂ ਨੂੰ ਇਹ ਚੀਜ਼?
ਹਾਂਜੀ, ਇਹ ਡਾਕਟਰ ਦੇ ਕੋਲ ਜਾਂਦੇ ਮਤਲਬ ਕਿ 2 ਹਫ਼ਤੇ ਹੋ ਗਏ ਨੇ ਅਤੇ ਡਾਕਟਰ ਵੀ ਮਤਲਬ ਮੈਡੀਸਨ ਵਗੈਰਾ ਦੇ ਦਿੰਦੇ ਸੀਗੇ ਵੀ ਆਹ ਖਾਓ, ਆਹ ਖਾਓ, ਅਤੇ ਬਟ ਉਹਦੇ ਨਾਲ ਕੋਈ ਆਰਾਮ ਨਹੀਂ ਆਇਆ ਹੈਗਾ। ਹਾਂਜੀ, ਅਤੇ ਹੁਣ ਇਹ ਮੰਮਾ ਨੇ ਉੱਦਣ ਆਈਸ ਚੈੱਕ ਕੀਤੀ ਇਹਨਾਂ ਦੀ ਅਤੇ ਫਿਰ ਮੰਮਾ ਨੂੰ ਪਤਾ ਲੱਗਿਆ। ਮੰਮਾ ਨੇ ਇੱਕੋ ਦਮ ਮਤਲਬ ਕਿ ਖਿੱਚਿਆ ਜਦੋਂ, ਅਤੇ ਮੰਮਾ ਕਹਿੰਦੇ ਵੀ ਲਿਫਾਫਾ ਆਇਆ। ਅਸੀਂ ਇਗਨੋਰ ਕਰਤਾ ਸੀਗਾ ਵੀ ਉੱਦਾਂ ਹੀ ਪੈ ਗਿਆ ਹੋਣਾ ਵਾ, ਜਾਂ ਬੱਚੇ ਕਈ ਵਾਰ ਸ਼ਰਾਰਤ ਕਰਦੇ, ਖਾਂਦੇ ਪੀਂਦੇ ਵੀ ਸੁੱਟ ਦਿੰਦੇ ਨੇ ਇੱਧਰ ਉੱਧਰ। ਅਤੇ ਬਾਅਦ ਦੇ ਵਿੱਚ ਜਦੋਂ ਸੈਕਿੰਡ ਥਰਡ ਵਾਰੀ ਮਤਲਬ ਕਿ ਇੱਦਾਂ ਹੋਇਆ, ਸਾਨੂੰ ਫਿਰ ਪਤਾ ਲੱਗਾ।
ਨਹੀਂ, ਹੁਣ ਜਦੋਂ ਬ੍ਰਦਰ ਕਦੇ ਰੋਂਦਾ ਹੈ ਤੁਹਾਡਾ, ਹੈ ਨਾ, ਕਿ ਉੱਦਾਂ ਹੁੰਦਾ ਕਿ ਰੋਣ ਦੇ ਨਾਲ ਜਿਵੇਂ ਅੱਖਾਂ 'ਚੋਂ ਅਥਰੂ ਆਉਂਦੇ ਆ ਜਾਂ ਕੋਈ?
ਜਿਵੇਂ ਇਹ ਕਹਿੰਦਾ ਸਾਡੇ ਪੇਨ ਹੋ ਰਹੀ ਹੈ, ਅਸੀਂ ਪ੍ਰੋਪਰ ਚੈੱਕ ਕਰਦਾ ਬਾਰ ਬਾਰ, ਇਹ ਪੁੱਛੀਦਾ ਵੀ ਠੀਕ ਹੈ, ਅਗਲਾ ਕਹਿੰਦਾ ਨਹੀਂ ਮੇਰੇ ਪੇਨ ਹੋ ਰਹੀ ਹੈ। ਅਸੀਂ ਚੈੱਕ ਕਰਦੇ ਹਾਂ ਪ੍ਰੋਪਰ ਉਹਦੇ ਵਿੱਚ ਉਹਦੀ ਵੀ ਕੁਛ ਹੈ ਤਾਂ ਨਹੀਂ ਹੈਗਾ ਵਾ। ਹੁਣ ਪਿਛਲੀ ਵਾਰ ਜਦੋਂ ਇਹਨੇ ਬਹੁਤ ਜ਼ਿਆਦਾ ਦੱਸਿਆ ਵੀ ਜ਼ਿਆਦਾ ਪੇਨ ਹੋ ਰਹੀ ਹੈ, ਤਾਂ ਮਦਰ ਮਤਲਬ ਨੇੜੇ ਤਕਰੀਬਨ ਮਦਰ ਹੀ ਚੈੱਕ ਕਰਦੇ ਉਹਨਾਂ ਨੂੰ, ਨੇੜੇ ਹੀ ਹੁੰਦੇ ਕਿਉਂਕਿ ਤਾਂ ਜੋਬ ਵਗੈਰਾ 'ਤੇ ਹੁੰਦੇ ਆ ਨਾਲ ਦੇ ਨਾਲ।
ਕਿ ਮੰਮਾ ਤੋਂ ਬਿਨਾਂ ਰਹਿੰਦਾ ਨਹੀਂ ਹੈਗਾ। ਹੁਣ ਵੀ ਮਤਲਬ ਕਿ ਮੰਮਾ ਇੱਧਰ ਉੱਧਰ ਹੋ ਜਾਂਦੇ ਆ, ਜਦੋਂ ਆਈਸ 'ਚ ਪੇਨ ਜ਼ਿਆਦਾ ਹੋਣ ਲੱਗ ਜਾਂਦਾ ਤਾਂ ਫਿਰ ਇਹਨੇ ਇੱਕੋ ਗੱਲ ਕਹਿਣੀ ਆ, ਮੰਮਾ ਕਿੱਥੇ ਆ, ਮੰਮਾ ਕਿੱਥੇ ਆ, ਮੰਮੀ ਨੂੰ ਬੁਲਾ ਦਿਓ ਬਸ। ਇਹਨੇ ਮਤਲਬ ਕਿ ਮੰਮੀ ਦੇ ਮਗਰ ਮਗਰ ਰਹਿਣਾ ਆ।
ਜੀ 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 ਜੀ।
ਹਾਂਜੀ।
ਸੋ ਹੈਪੀ, ਹੁਣ ਦਰਦ ਹੁੰਦੀ ਪਈ ਅੱਖਾਂ 'ਚ?
ਦਰਦ ਹੁੰਦੀ ਪਈ ਅੱਖ 'ਚ।
ਦਵਾਈ ਪਾਉਂਦੇ ਹੋ?
ਦਵਾਈ ਪਾਉਂਦੇ ਆ।
ਆ ਦੇਖੀ ਖੋਲ ਕੇ ਜਰਾ ਅੱਗੇ ਆ ਕੇ ਦੀ।
ਜੀ ਆਂਟੀ, ਦਿਖਾਈਓ ਅੱਖ ਕਿਹੜੀ ਤੁਸੀਂ।
ਮੇਰੀ ਐਨਕ ਕਿੱਥੇ ਹੈ ਬੇਟਾ?
ਜੀ, ਭਾਬੀ ਕੇ ਦੇਖਿਓ ਜਰਾ, ਹੈ ਨਾ।
ਛੱਡ ਇੱਧਰ।
ਚਲੋ।
ਅੱਛਾ ਅੱਛਾ,
ਨੀਚੇ ਫੜੋ, ਨੀਚੇ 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 ਫੜੋ ਤੁਸੀਂ। ਆ ਰਿਹਾ।
ਆ ਦੇਖੋ ਅੱਗੇ ਨੁੱਕਰ ਤੇ ਹੈਗੀ ਨਾ ਚਿੱਟੀ ਜਿਹੀ, ਚਿੱਟੇ ਰੰਗ ਦੀ ਆ ਨੁੱਕਰ ਹੈ। ਹਾਂ, ਇਹ ਚੀਜ਼ਾਂ ਇੱਦਾਂ ਨਿਕਲਦੀਆਂ ਨਿਕਲਦੀਆਂ ਇੱਥੇ ਆ ਜਾਂਦੀਆਂ ਵਾ, ਤੇ ਮੈਂ ਫਿਰ ਇਹਨਾਂ ਨੂੰ ਹੱਥ ਨਾਲ ਖਿੱਚਦੀ ਰਹੀ ਆ।
ਆ ਦੇਖੋ।
ਹੁਣ ਹੌਸਲਾ ਨਹੀਂ ਰਿਹਾ ਮੇਰੇ 'ਚ।
ਕਿੰਨੀ ਕੁ ਤਕਲੀਫ ਹੋ ਰਹੀ ਬੱਚੇ ਨੂੰ?
ਬੱਚੇ ਨੂੰ ਕਾਫੀ ਤਕਲੀਫ ਹੈ, ਬਹੁਤ ਇਹਨੂੰ ਤਕਲੀਫ, ਇੰਨੀ ਤਕਲੀਫ ਇਹਨੂੰ ਹੈ ਨਾ, ਉਨੀ ਮੈਨੂੰ ਹੋਈ ਇਹਦੇ ਨਾਲ। ਮੇਰੇ ਦੋ ਹੀ ਬੱਚੇ ਰਹਿ ਗਏ, ਇੱਕ ਸਿੱਧਾ ਇੱਕ। ਮੈਂ ਇੰਨੀ ਪਰੇਸ਼ਾਨ ਹੈਗੀ ਨਾ ਕਿ ਮੈਂ ਕਹਿੰਦੀ ਮੇਰੇ ਕੋਈ ਨਾ ਕੋਈ ਇਸ ਚੀਜ਼ ਨੂੰ ਹੈਲਪ ਕਰੇ ਬਸ, ਕਿ ਮੇਰਾ ਬੱਚਾ ਠੀਕ ਹੋ ਜਾਵੇ, ਅੰਧਾ ਨਾ ਹੋਵੇ। ਕਿ ਉਹਨੂੰ ਕੌਣ ਪਾਲੂਗਾ ਮੇਰੇ ਬੱਚੇ ਨੂੰ ਅੰਦਰ? ਇਸ ਚੀਜ਼ ਤੋਂ ਮੈਂ ਹਾਰ ਗਈ ਆ ਬਸ। ਹੁਣ ਮੇਰੇ ਬੱਚੇ ਦੀ ਹੈਲਪ ਕਰੋ ਤੁਸੀਂ ਸਾਰੇ ਜਿੰਨੇ ਵੀ ਹੈ ਤੇ ਸਭ ਇਹਦੇ ਕੋਈ ਹੱਲ ਦੱਸੋ ਮੈਨੂੰ, ਮੈਂ ਕੀ ਕਰਾਂ, ਕਿੱਦਾਂ ਠੀਕ ਹੋਊਗਾ।
ਸੋ ਜਿਹੜੀ ਇਸ ਪਰਿਵਾਰ ਦੇ ਵੱਲੋਂ ਵੀਡੀਓ ਬਣਾਈ ਗਈ ਸੀ, ਉਹ ਵੀਡੀਓ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਇਹ ਵੀਡੀਓ ਵੇਖ ਸਕਦੇ ਹੋ ਕਿ ਕਿਸ ਕਦਰ ਇਸ ਨੌਜਵਾਨ, ਜਿਸ ਦੀ ਉਮਰ 40 ਸਾਲ ਹੈ, ਬਟ ਨੌਜਵਾਨ ਸਿੱਧਰਾ ਦੱਸਿਆ ਜਾ ਰਿਹਾ ਹੈ ਮਾਤਾ ਜੀ ਵੱਲੋਂ, ਔਰ ਕਿਹਾ ਜਾ ਰਿਹਾ ਕਿ ਇਸ ਦੇ ਅੱਖਾਂ ਦੇ ਵਿੱਚੋਂ ਪਲਾਸਟਿਕ ਨਿਕਲ ਰਿਹਾ। ਇੱਕ ਡੱਬੀ ਦੇ ਵਿੱਚ ਉਹਨਾਂ ਨੇ ਪਲਾਸਟਿਕ ਦੇ ਕੱਚ ਦੀਆਂ ਕੁਝ ਗੋਲੀਆਂ ਵੀ ਅੱਖਾਂ ਚੋਂ ਨਿਕਲਣ ਦੀ ਗੱਲ ਆਖੀ ਸੀ। ਫਿਲਹਾਲ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਪਰ ਬਾਰ-ਬਾਰ ਕਹਿ ਰਹੀ ਹਾਂ, Ludhiana Live ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇਹ ਵੀਡੀਓ, ਜਿਸ ਤੋਂ ਬਾਅਦ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਨ ਨੂੰ ਪੁੱਜੇ ਹਾਂ। ਪਰਿਵਾਰਕ ਮੈਂਬਰਾਂ ਨੇ ਤੇ ਉਹਨਾਂ ਕਿਹਾ ਕਿ ਸਾਡੇ ਬੱਚੇ ਨੂੰ ਵਾਕਈ ਦੇ ਵਿੱਚ ਤਕਲੀਫ ਹੈ ਤੇ ਇਸ ਦੀ ਮਦਦ ਦੇ ਲਈ ਕੋਈ ਅੱਗੇ ਆਵੇ, ਇਸ ਦਾ ਇਲਾਜ ਜਿਹੜਾ ਕਿ ਕਰਾਇਆ ਜਾਵੇ ਤਾਂ ਕਿ ਬੱਚਾ ਤਕਲੀਫ ਤੋਂ ਬਚ ਸਕੇ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.